20 ਤੋਂ ਅੰਦਰ।
ਨਾ ਵੀਹ ਤੋਂ ਅੰਦਰ ਨਹੀਂ ਬਣਨਾ ਹੈ
16000 ਦੀ 16.5 17000 ਦੀ।
ਨਹੀਂ। ਨਾ।
ਹਾਂ ਕਿਵੇਂ ਕਹਿੰਦਾ ਹਾਂ ਕਿਵੇਂ ਕਹਿੰਦਾ ਨਹੀਂ ਬਾਹਰ ਨਹੀਂ ਬਾਹਰ ਲੈ ਕੇ ਅੱਗੇ ਅੱਗੇ ਇਹਨਾਂ ਨੇ ਵੀ ਵੇਚਣੀ ਹੈਗਾ ਅੱਗੇ।
ਤੈਨੂੰ ਦੱਸੀ ਦਾ ਮੈਂ ਬਾਹਰ ਬੋਲ ਵੀਹ ਤੋਂ ਵੀਹ ਤੋਂ ਬਾਹਰ ਬੋਲ ਜੇ ਬੱਕਰੀ ਲੈਣੀ ਆ ਨਹੀਂ ਬੱਕਰੀ ਨਹੀਂ ਫਿਰ ਸੌਦਾ ਮੰਨਣਾ ਉਹਦਾ ਚੱਲ ਨੇ ਆਪ ਉਹਦੇ ਨੇ ਲੈਣੀ ਹੈਗੀ।
ਹਾਂ ਦੱਸ।
ਬਾਲੇ ਪੈਣੇ ਨੇ।
ਕਿਹੜਾ ਬੰਦਾ ਆਪਣਾ?
ਉਹ ਦੇ ਪਠਾਣਾ ਪਠਾਣਾ
ਪੱਠਲਾ
ਪੱਠਲ ਹੈ ਯਾਰ ਪੱਠਲਾਂ ਦੇ ਬੰਦੇ ਤਾਂ ਬਹੁਤ ਵਧੀਆ ਬੰਦੇ ਆ ਕਿ ਤੁਸੀਂ ਕਹਿੰਦੇ ਹੋ ਕਰਦੇ ਕੋਈ ਕਰੜੇ
ਨਹੀਂ ਕਰੜੇ
ਲੈ
ਮੈਂ ਤਾਂ ਬਾਲੀਆਂ ਮੱਝਾਂ ਵੇਚੀਆਂ ਇਹਨਾਂ ਦੀਆਂ।
ਅੱਜ ਵੇਚ ਕੇ ਦਿਖਾ।
ਕੌਣ ਅੱਜ ਵੀ ਵੇਚ ਦੂੰਗਾ।
ਅੱਜ ਵੇਚ ਕੇ ਦਿਖਾ।
ਅੱਜ ਵੀ ਵੇਚ ਕੇ ਦਿਖਾਉਂਗਾ ਫਿਰ ਚੱਲ ਤੇਰੀਆਂ ਤੇ ਮੇਰੀਆਂ ਸ਼- ਸ਼ਰਤਾਂ ਲੱਭ ਤਰਾ ਫੜੀ ਕਰ
ਚੱਲ ਦਿਖਾ ਫਿਰ ਵੇਚ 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 ਵੇਚੋ ਜੀ ਵੇਚੋ ਫਿਰ
ਦੱਸ।
ਆਪ ਹੀ ਕਹਦੇ ਤੂੰ।
ਨਾ ਦੱਸ ਤੂੰ ਦੱਸ ਦੱਸ ਮੈਂ ਮੈਂ ਤੈਨੂੰ ਦੱਸਤਾ ਚੌਵੀ ਦੀ ਲੈ ਜਾ।
ਦੱਸ। 19 24 22 ਨੂੰ ਛੱਡ ਜਾ ਜੇ ਤਾਂ ਕੋਈ ਰੱਬ ਲੱਗਦੇ 20 ਤੋਂ ਕੁਛ ਅੰਦਰ ਛੱਡਦਾ ਫਿਰ ਤਾਂ ਇਹਨਾਂ ਨੂੰ ਰੋਟੀ ਛੱਡ ਦੇ।
ਨਾ ਮੰਨਣਾ ਨਹੀਂ ਹੈਗੀ ਸੌਦਾ ਨਹੀਂ ਮੈਂ ਨਾ।
ਕਿਉਂ? ਬਣਾ ਦੇ।
ਮਹਾ ਕਹੇ ਤਾਂ ਮੰਨਣਾ ਨਹੀਂ। 23000 ਦੀ ਲੈ ਜਾ ਬੱਕਰੀ ਪਾਉ ਦੇ।
ਸਾਢੇ 17 ਨੂੰ।
ਨਾ।
18000 ਦੇ ਦੇਣਾ।
ਮਹਾ ਕਮਾਲ ਹੋ ਗਈ ਆ ਲਾਣੇ ਦਾ ਦਾ
ਉਹ ਛੋਟੀ ਆ ਬੜੀ ਨਹੀਂ ਹੈਗੀ
ਬਾਹਰ ਵੇਚਣੇ ਜਦੋਂ ਵੇਚਣੇ ਨਹੀਂ ਵੇਚਣੀ ਨਹੀਂ ਬੱਕਰੀ।
ਇਹ ਛੋਟੀ ਐ ਬੱਚੇ ਵੀ ਲੱਸੇ ਐ।
ਜੇ ਬੱਚੇ ਲਿੱਸੇ ਨੇ ਫਿਰ ਤਾਂ ਸਰ ਗਿਆ।
ਉਹ ਲੱਸੀ ਆ ਅੱਗੇ ਆ ਦੇਖ। ਲੱਸੀ ਐ ਦੇਖ ਲੈ ਲਾ ਇਹਦੇ ਨਾਲ ਇਹਦੇ ਵੀ ਦੇਖ
ਇਹਦੇ ਹੱਥ ਲਾ ਕੇ
ਓਏ ਆ ਵੀ ਤਾਂ ਲਿੱਸਾ ਹੀ ਆ ਲੈ ਦੇਖ ਸਾਡਾ ਚਾਚਾ ਕਿਹੜਾ ਬੜਾ ਤਕੜਾ।
ਲੈ ਹਾਂ ਹਾਂ।
ਚਾਚੇ ਦਾ ਹੇਵੜ ਮਾਰ ਲਈ।
ਫੇਵੜ ਮਾਰ ਕੇ। ਲੈ ਵੀ ਚਾਚਾ ਤਾਂ ਕੁਝ ਹੋਰ ਕਹਿਣ ਲੱਗ ਗਏ।
ਇਹ ਬੱਚੇ ਆ ਵੀ ਅੱਜ ਕੱਲ੍ਹ ਦੇ
ਤੇ ਫਿਰ ਹੇਵੜੀ ਆ ਫਿਰ ਗੱਲ ਸਹੀ ਹੈ ਹੇਵੜੀ ਆ ਫਿਰ ਜਨਾਬ ਤੇ ਲੈ ਖਿੱਚ ਕੇ ਲੈ ਕੇ ਮੈਂ ਲੈ ਕੇ ਉਹ ਲੈ ਕੇ ਹੇਵੜੀ ਆ ਫਿਰ ਲੱਗ ਪੈਰ
ਆ ਬਸ ਉਹੀ ਗੱਲ ਹੀ ਆ
ਹੁਣ ਮੈਂ- ਮੈਂ- ਮੇਰੇ ਕੀ ਪ- ਮੇਰੇ ਕੀ ਪੱਟ ਪੈੜ ਦੇ ਮੇਰੀ ਵੀ ਹੇਵੜੀ ਮਾਰੀ ਨਾ ਮੈਨੂੰ।
ਲੈ ਵੀ ਆ ਪਠਲਾ ਰੇ
ਉਹ ਮੁੰਡਿਆ ਉਹ ਮੁੰਡਿਆ ਦੇ ਬੱਕਰੀ ਯਾਰ
ਹੈ ਤਿੰਨ ਚਾਰ ਘਰੇ ਖੜੇ ਨਾਗਾ।
ਪਠਲਾ ਰੇ ਇਹ ਤਾਂ ਪਤੰਦਰ
ਇੱਕ ਪਾਠਾ ਇੱਕ ਬੱਕਰਾ ਹੈ।
ਹਾਂਜੀ।
ਇਹਦਾ ਝੋਲਾ ਹੀ ਘੋੜੀ ਦੀ ਫਰਾਕੀ ਵਾਂਗੂ ਬੰਦਾ ਸਾਈਡ ਤੇ।
ਮੈਂ ਤਾਂ ਆਪ
ਉਹ ਮੇਮ ਨੇ ਲਾ ਲਏ ਨੇ ਰੱਸੀ ਟੁੱਟ ਗਈ
ਆ ਤਸੱਲੀ ਨਾਲ ਕੰਮ ਕਰਕੇ ਲਾਉਂਦਾ ਸਾਗੇ ਵਾਲਾ ਕੰਮ ਆ।
ਬਾਲੀ ਲਾ ਰੇ ਪਠਲਾ ਓ ਪਠਲਾ
ਬੜੇ ਘੈਂਟ ਬੰਦੇ ਨੇ ਉਧਰ ਚੱਲ।
ਦੱਸ ਮਹਲਾ ਦਾ ਆ ਗਿਆ।
ਮੈਂ ਤਾਂ ਪੁੱਛਦਾ ਤੈਨੂੰ ਤੂੰ ਦੱਸ।
ਕਹੇ ਤਾਂ ਮੈਂ ਤੈਨੂੰ।
ਆ ਲੈ ਫੜ, ਜਾਇਜ਼ ਗੱਲ ਕਰ। ਸੌਦਾ ਬਣਨ ਵਾਲੀ ਗੱਲ ਨਹੀਂ ਬੇਟਾ ਤੇਰੀ ਨਹੀਂ
ਤੇਈ ਦੀ ਲੈ ਜਾ ਜੀ ਲੈ ਕੇ ਜਾਣੀ
ਚਲੋ ਪੱਕੀ ਗੱਲ ਮਕਾ ਦੇ
ਨਾ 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 ਨਾ।
ਆਏ ਨਾ ਪੱਕੀ ਗੱਲ ਮਕਾ ਕੋਈ
ਪੈਸੇ ਫੜ ਲਾ
ਮੈਂ ਤਾਂ ਪੱਕੀ ਕਰੀ ਨਾ ਤੁਸੀਂ ਤਾਂ
ਇੱਥੇ ਸੁਣ
ਪੱਕੀ ਕਹਦੇ ਕਹੀ ਨਹੀਂ ਪੱਕੇ
ਪਟਕਵਾਰਾ ਮਾਰ ਦਿਓ ਪੰਜ ਪੰਜ ਸੌ ਨਾਲ ਕਿਤੇ ਸੌਦਾ ਹੀ ਨਹੀਂ ਹੁੰਦੇ
ਇੱਕ ਮਿੰਟ ਸੁਣ ਤਾਂ ਲੈ ਪਹਿਲਾਂ ਗੱਲ ਪਹਿਲਾਂ ਗੱਲ ਸੁਣ ਧਿਆਨ ਨਾਲ। ਇਹਨਾਂ ਨੇ ਅੱਗੇ ਵੇਚਣੀ ਹੈ। ਇਹ ਕੰਮ ਬਿਜ਼ਨਸ ਦਾ ਸੁਣ ਇਹ ਬਿਜ਼ਨਸ ਚੱਲਿਆ ਵਾ ਰੋਟੀ ਵਾਸਤੇ ਦੋ ਰੋਟੀਆਂ ਵਾਸਤੇ ਹੋਰ ਕੋਈ ਇਹ 'ਚ ਕੋਈ ਬੜਾ ਵੱਡਾ ਤਾਂ ਹੈ ਨਹੀਂ।
ਮੈਂ ਵੀ ਵੇਚਣ ਨੂੰ ਆਇਆ, ਮੈਂ ਕਿਹੜਾ ਹਾਂ ਠੀਕ ਹੈ।
ਵੀ ਵੱਡੇ ਵੱਡੇ ਘਪਲੇ ਗਾਈਆਂ ਮੱਝਾਂ ਕੋਈ ਵੀ ਕੋਈ 10000 ਛੱਡ ਗਈ ਕਿ 5000 ਛੱਡ ਗਈ ਇਹ ਤਾਂ 5000 ਤੋਂ ਇੱਧਰ ਹੁੰਦਾ 5500 ਇੱਧਰ।
ਪੰਜ ਚਾਰ ਸੌ ਵਾਲੀ ਮਸਲਾ
ਆਹੀ ਆ ਬਸ।
ਦੱਸ ਚੰਗਾ ਫਿਰ ਦੱਸ।
18000 ਦੀ ਬੱਕਰੀ ਵੇਚਤੀ ਤੇਰੀ।
ਉਦੋਂ ਨਹੀਂ ਅੰਕਲ ਮੈਂ ਕੀ ਫਾਇਦਾ ਤੈਨੂੰ ਮੈਂ ਇੱਕ ਗੱਲ ਕਹਿ ਨਾ ਕੁਛ ਨਹੀਂ ਹੈਗਾ।
ਕਿੰਨੇ ਦੀ ਪੁੱਗੂਈ ਆ? ਵੀਹ ਚੋਂ ਹੈ ਕੁਛ ਤੇਰਾ ਅੰਦਰ ਧਿਆਨ? ਅੱਛਾ ਖੜ ਇਹ ਤੱਤਾ ਤਾਂ ਨਹੀਂ ਹੈ।
ਖੜਾ ਮੈਂ ਤਾਂ ਖੜਾ ਮੈਂ ਤਾਂ ਮੈਂ ਤਾਂ ਖੜਾ।
ਲੈ ਫੜ ਫੜੇ ਨੂੰ ਸਾਈ ਨੂੰ ਇਹ ਛੱਡ ਕੇ ਨਹੀਂ ਜਾਂਦਾ ਮੈਂ ਤੇਰੇ ਕੋਲੇ ਇਹ ਵਾਪਸ ਲੈ ਕੇ ਜਾਊਂਗਾ ਜੇ ਆਪਣਾ ਸੌਦਾ ਬਣੇ ਚਾਹੇ ਨਾ ਬਣੇ।
ਹਾਂ। ਉਹ ਰੱਖਦਾ ਕੌਣ ਹੁੰਦਾ ਹਰ ਇੱਕ ਹੀ ਵਾਪਸ ਦਿੰਦਾ ਹੁੰਦਾ
ਵੀਹ ਚੋਂ ਬੇਟਾ ਕੀ ਅੰਦਰ ਆ?
ਮਾ ਵੀਹ ਤੋਂ ਅੰਦਰ ਤਾਂ ਮੈਂ ਦਿੰਦਾ ਹੀ ਨਹੀਂ ਬਾ- ਬਾਹਰ ਆ ਬਾਹਰ ਆ ਨਾ ਬਾਹਰ ਆ ਜੇ ਤਾਂ ਬੱਕਰੀ ਲੈ ਕੇ ਨੇ ਬਾਹਰ ਆ ਜਾ ਨਹੀਂ ਵੀਹ ਤੋਂ ਅੰਦਰ ਬੱਕਰੀ ਨਹੀਂ ਵੇਚਦੇ ਮਹਾ ਕਮਾਲ ਹੋ ਗਈ ਇਹ
ਅੰਦਰ ਆ ਜਾ ਅੰਦਰ ਆ ਜਾ। ਅੰਦਰ ਆ ਜਾ। ਨਹੀਂ ਬਾਹਰ ਨਹੀਂ ਬਾਹਰ ਨਹੀਂ ਅੰਦਰ ਨਾ ਇਹਨੂੰ ਨਾ ਮੋੜੀ ਇਹਨੂੰ ਨਾ ਮੋੜੀ ਇਹਨੂੰ ਮੱਥੇ ਨਾਲ ਲਾ। ਇਹਦੇ ਪਿੱਛੇ ਲੋਕ ਕੈਨੇਡਾ ਅਮਰੀਕਾ ਤੁਰੀ ਫਿਰਦੀ ਆ ਤੂੰ ਚਲਾ ਚਲਾ ਮਾਰੀ ਜਾਂਦਾ। ਹੈ?
ਦੱਸ ਦੱਸ ਚੰਗਾ ਫਿਰ ਦੱਸ।
ਇੱਕ ਦਿਨ ਮੈਂ ਦੱਸਾਂ ਤੂੰ ਮੰਡੀ 'ਚ ਹੁਣੇ ਆਇਆ ਨਾ।
ਹਾਂ ਹਾਂ ਮੈਂ ਤਾਂ ਹੁਣੀ ਆਇਆ।
10 15 ਮਿੰਟ ਹੋਏ ਨਾ। ਪਹਿਲਾ ਪੁੱਤ ਪਹਿਲਾ ਮੁੱਲ ਭਾਗਾਂ ਵਾਲੇ ਨੂੰ ਲੱਗਦਾ ਹੁੰਦਾ ਤੂੰ ਅਜੇ ਨਿਆਣਾ ਹੈ।
ਮੈਨੂੰ ਤਾਂ ਤੜਕੇ ਦੀ ਮੁੱਲ ਲੱਗੀ ਜਾਂਦੇ ਨੇ।
ਕਿਤੇ ਆਇਆ ਤਾਂ ਹੋਣਾ ਤੜਕੇ ਦਾ ਕਿੱਥੇ ਲੱਗ ਗਿਆ?
ਲੱਖ ਰੁਪਏ ਦਾ ਪਹਿਲਾਂ ਕਿਹੜੇ ਗੁੱਲ ਗੁੱਲੀ ਡੰਡਾ ਇਹਨਾਂ ਪਾ ਪੰਗਾ ਲੈ ਕੇ ਉਹ ਲਾ ਲਾਇਆ ਅੰਦਰ ਆ।
ਤੂੰ ਅ, ਮੰਡੀ ਦੀ ਗੱਲ ਕਰ। ਘਰਾਂ ਦੀਆਂ ਕਬੀਲਦਾਰੀਆਂ ਤਾਂ ਮੁੱਕਦੀਆਂ ਨਹੀਂ ਹੁੰਦੀਆਂ।
ਲੈ ਫਿਰ ਹੈ ਫਿਰ ਉਹੀ ਗੱਲ।
ਲੈ ਫੜਾ।
ਕਿੰਨੇ ਦੀ?
ਤੂੰ ਦੱਸ।
ਮੈਂ ਤਾਂ ਤੈਨੂੰ ਕਹਿੰਦਾ ਤੇਈ ਦੀ ਲੈ ਜਾ ਮਹਾਂਕਾ ਜਾਂ ਜਿੰਨੀ ਮਰਜ਼ੀ ਮੱਥਾ ਮਾਰੀ ਜਾ 20 ਤੋਂ ਬਾਹਰ ਬੱਕਰੀ ਮਿਲੂ ਜੇ ਮਿਲੂ ਨਹੀਂ ਸੌਦਾ ਹੋਣਾ ਨਹੀਂ।
ਜਾਇਜ਼ ਜਾਇਜ਼ ਪੈ ਅੱਛਾ 19000 ਦੀ ਦੇ।
ਨਾ। ਮਹਾ ਮੈਂ ਤੈਨੂੰ ਦੱਸਤੀ ਗੱਲ 20 ਤੋਂ ਬਾਹਰ ਹੋਊ ਬੱਕਰੀ ਮਹਾ ਚ ਕਮਾਲ ਹੋ ਗਈ।
19000 ਦੀ। ਯਾਰ ਤੈਨੂੰ ਮੈਂ ਦੱਸਾਂ ਬਾਈ 20 ਦੀ ਝਾਕ ਰੱਖਦਾ ਬਸ ਗੱਲ ਤਾਂ ਹਾਂ।
ਨਾ 20 ਦੀ ਵੀ ਨਹੀਂ ਦਿੰਦਾ ਹੈਗਾ ਜੀ। ਤਾਂ ਪਿਛਲੀ ਮੰਡੀ ਦਾ ਤੇ 21000 ਲੱਗ ਗਿਆ ਸੀਗਾ ਮੈਂ 21 ਦੀ ਵੀ ਨਹੀਂ ਦਿੱਤੀ ਹੈਗੀ।
ਉਹ ਫਿਰ ਆਪਾਂ ਗੱਦਾਂ ਨਹੀਂ ਨਾ ਦੇਣਾ ਭੇਲੀ ਦੇ ਦੇਣੀ ਹੈ। ਗੱਲ ਉਹ ਵੀ ਹੈ ਨਾ
ਪੇਲੀ ਭੁੱਲੀ ਨਹੀਂ ਦਿੰਦਾ ਹੈਗਾ ਚਾਹੀਦਾ ਗਰਾਰੀ ਅੜ ਜੇ ਜਿੱਥੇ ਅੜ ਗਈ ਬੰਨ ਨਾ ਮੈਂ ਤੈਨੂੰ ਕਹਿਦਾ ਵੀ ਜਾ
ਗਰਾਰੀ ਨੇੜਾਈ ਦੀ ਜੋ ਕੋਈ ਸੁਣ ਬਾਲੀ ਗਰਾਰੀ ਨਾ ਸੁਣ ਤੂੰ ਅਜੇ ਨਿਆਣਾ ਹੈਗਾ ਅਸੀਂ ਉਮਰਾਂ ਲੈ ਲਈਆਂ। ਬਾਲੀ ਗਰਾਰੀ ਜਿਹੜੀ ਹੁੰਦੀ ਹੈ ਨਾ ਉਹ ਕਬੀਲਦਾਰੀ ਦੇ ਵਿੱਚ ਵੀ ਚੰਗੀ ਨਹੀਂ ਹੁੰਦੀ।
ਚੱਲ ਤੂੰ ਦੱਸ ਤੂੰ ਜਾ-
ਉਦੋਂ ਦੇ ਭੌੜ ਜਾਂਦੀ ਆ ਉਹ
ਨਾ ਘਰਾਂ 'ਚ ਨਾ ਬਿਜ਼ਨਸ 'ਚ ਗਰਾਰੀ ਨਹੀਂ ਚੰਗੀ ਹੁੰਦੀ।
ਤੂੰ ਮੈਨੂੰ ਤੂੰ ਮੈਨੂੰ ਗੱਲ ਰਾਹ ਪਾ।
ਤੂੰ ਪਾਰਾ ਤਾਂ ਚੀਜ਼ ਤੇਰੇ ਕੋਲੇ ਹੈ ਮੇਰਾ ਤਾਂ ਗ-
ਮੈਂ ਤਾਂ ਕਹਿਤਾ ਮੈਂ ਤੇਈ ਦੀ ਲੈ ਜਾ।
ਉਹ ਯਾਰ ਤੁਹਾਨੂੰ ਗੱਲ ਦੱਸਤੀ ਵੀ ਪੂਰਾ ਦਾ ਬਣੂ ਕੰਮ ਉਹੀ ਕਰੀ ਜਾਂਦੇ ਤੁਸੀਂ ਖੇਡਾਂ
ਗਲਾ ਦਿਖਾਉਣ ਲੱਗ ਗਿਆ
ਨਾ ਪੂ- ਪੂਰੇ ਦੀ ਵੀ ਨਹੀਂ ਦੇਣੀ ਜੀ
ਕਰੀ ਜਾਂਦੇ ਹੋ ਇਹ ਵੀ ਖਾਣ ਵੀ ਖੇਡਾਂ ਕਰ ਰਿਹਾ ਯਾਰ
ਚੱਲ ਸਾਢੇ ਉੱਨੀ ਦੀ ਹੈ
ਨਾ ਨਾ ਨਾ।
ਬਣੂ ਪੂਰਿਆਂ ਦੀ।
ਚੱਕ ਯਾਰ ਪੂਰਿਆਂ ਦੀ ਉਹ ਤਾਂ
ਜੇ ਬ- ਜੇ ਬੱਕਰੀ ਲੈ ਕੇ ਨਾ ਬਾਈ ਹਜ਼ਾਰ ਦੀ ਲੱਖ ਬੱਕਰੀ ਲੈ ਜਾ ਇਹ ਤੋਂ ਬਾਅਦ ਤੇਰਾ ਬਸ
ਆ ਲੈ ਫਿਰ ਚੱਕ ਬਾਈ ਨੇ ਮੈंने ਕਹਿੰਦਾ 20000 ਦੀ।
ਨਾ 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 ਕਮਾਲ ਹੋ ਗਈ
ਨਾ ਚੋਂ ਕੀ ਘਟੇਗਾ
ਤਾਂ ਫਿਰ ਲਵੇ ਲਾ ਕੇ ਜਮਾ ਕੰਮ।
ਕਮਾਲ ਹੋ ਗਈ।
ਹੋਰ ਤਾਂ ਕੀ ਰਹਿ ਗਿਆ
ਮੈਂ ਇਹਨੂੰ ਬਾਈ ਕਹਤਾ ਬਾਈ ਕਹਤਾ ਇਹ ਕਹਿੰਦਾ ਹੁਣ 20 ਦੀ ਲੈ ਲੈਣਾ ਮੈਂ ਨਾ
ਕੀ ਰਿਹਾ ਹੈ
20 ਦੀ 20 ਦੀ।
ਇਹਨੇ ਐ ਕਿਹਾ ਸੀ 20 ਤੋਂ ਥੱਲੇ ਆ ਜਾਗਾ ਤਾਂ ਆ ਜਾ।
ਨਾ ਨਾ।
20 ਤੇ ਆ ਗਿਆ ਪੂਰੇ ਤੇ
ਉਹ ਤੂੰ ਫੜ
ਨਾ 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 ਮੈਂ ਮੈਂ ਨਾ
ਚੱਲ
ਸਾਡੇ
ਕਮਾਲ
ਫਿਰ ਸਾਢੇ ਵੀ
ਵੀ ਯਾਰ
ਹੋ ਗਈ।
ਫਿਰ ਉੱਤੇ ਹੀ ਹੋ ਗਈ ਹੁਣ ਓਏ ਉੱਤੇ ਹੀ ਹੋ ਗਈ ਹੁਣ
ਨਾ ਨਾ ਨਾ। ਨਾ ਨਾ ਮੇਰੀ ਮੇਰੀ ਗੱਲ ਸਾ- ਸਾਢੇ ਬਾਰਾਂ 21 ਦੀ ਬੱਕਰੀ ਲੈ ਜਾ ਜੇ ਲੈ ਕੇ ਜਾਣੀ ਬਸ ਠੀਕ ਆ
ਨਾ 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 ਨਾ
ਤੂੰ ਹੁਣ
ਮੈਂ ਚ- ਲੈ ਪਾ ਮੇਵਣੇ ਪਾ ਨੂੰ ਪਾ ਜਾਂ 20 ਜਾਂ ਮੇਵਣੇ ਚ
ਆ ਲੈ ਫੜ ਇੱਕ
ਉਹ ਕੋਈ ਨਹੀਂ ਫਿਰ
ਹਾਂ ਹਾਂ
ਮਿੰਟ ਸੁਣ ਲੈ ਸੁਣ
ਦੇ ਦੇ ਹੁਣ
ਹਾਂ
ਲੈ
500 ਦਾ ਹੀ ਫਰਕ ਰਹਿ ਗਿਆ
ਹਾਂ
ਲੈ ਫੜਾ ਯਾਰ 21000 ਰੁਪਇਆ ਦੇ 21000 ਦੇ
ਚੱਲ
ਚੱਲ ਬਈ
ਚੱਲ 21000 ਦਾ ਹੋ ਗਿਆ ਠੀਕ ਹੈ ਬਾਈ ਜਦ ਪੂਰੀ ਕਰਤੀ ਤੇਰੀ
ਹੋਰ ਲਾ ਮਥਰਾ ਇਹਨੇ ਮਾਹ ਕਰੀ ਜਾਂਦੀ
ਆ ਫੜਾ ਦੇ 21000 ਦੀ
ਜਿਹਨੇ ਪੈਸਾ ਕਿੰਨੇ ਦੀ ਕਰਤੀ? 1000 ਦੀ ਬੱਕਰੀ ਕਰਤੀ ਬਾਈ ਫੜੋ ਭਾਜੀ। ਉਹ ਕਰੇਲੇ। 1000 ਰੁਪਏ ਦੀ ਬੱਕਰੀ ਕਰਤੀ
ਐ ਕਰ ਤੈਨੇ ਇਕੱਠੇ ਲਿਖਾ ਤੂੰ ਵੀ ਆਪਦੇ ਵਾਲੇ ਲਿਖਾ 17 ਦੇ।
ਤੂੰ ਉਹ ਪਹਿਲਾਂ ਪਾਥੀਆਂ ਕਰਾ ਲਈ।
ਕਾਕੀਆਂ ਨੇ ਮੈंने ਮੈंने ਕਰਾ
ਕੋਈ ਨੀ ਪਰਚੇ ਤਾਂ ਬਾਈ ਨੇ ਮੈਂ ਖੜਾ ਕੋਲੇ ਹੁਣੇ ਕਰ ਦਿੰਦਾ।
ਹਾਂ ਨਹੀਂ ਕਹੀ ਗਏ ਫਿਰ ਅਗਲਾ ਹੋ ਜਾਂਦਾ ਨਹੀਂ ਬਾਈ ਇਹ ਮੰਡੀਆਂ ਤੇ ਹੋ ਜਾਂਦਾ ਨਿੰਮੇ ਕਹੀ ਹਾਂ ਅਗਲਾ ਕਹਿੰਦਾ ਬਈ ਨਹੀਂ ਉਹ ਤਾਂ ਗੱਲ ਨਹੀਂ ਬਾਈ ਉਹਦਾ ਕੋਈ ਚੱਕਰ ਨਹੀਂ।
ਨਹੀਂ ਨਹੀਂ ਕੋਈ ਨਹੀਂ ਕਹਿੰਦਾ ਇਸ ਤਾਂ ਤੈਨੂੰ ਬੱਚੇ ਆ ਦੋਨੇ ਆ ਆ ਜਾ ਇਧਰ ਮੁੰਡਾ ਪਠਲਾ।
ਉਧਰ ਹੀ ਚੱਲ।
ਹੈਂ?
ਹਾਂ ਨਹੀਂ।
ਸਾਰੀ ਲੈ ਚੱਲ।
ਆ ਵਾ ਵਾ ਆ ਉਹ ਉਹ- ਉਹਨੂੰ ਕਿਨਾ ਦੇ ਇਹਨੂੰ ਕਿਨਾ ਦੇ ਲਾਲ ਪਾ ਕੇ ਇਹਨੂੰ।
ਉਹ ਲੈ ਜਾਣ ਦੇ ਕੋਈ ਨਹੀਂ ਆ ਲੈ ਫੜ। ਇੱਕ ਗਿਣ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਆ ਆ ਤੇਰਾ ਆ? ਆ, ਮਾੜਾ- ਬੰਦ ਕਰੀ ਮਾੜਾ ਜਿਹਾ।
ਛੋੜ ਕਰਵਾ ਦੇ ਚਾਚਾ।
ਬੰਦ ਕਰ।